ਬਹਿਰੂ ਜਿੱਕਾ ਕਲਸਾ ਬਹਿਰੂ ਜਿੱਕਾ ਤੇ ਅੱਜ ਦਾ ਇਹ ਇਕੱਠ ਆਪਾਂ ਸਾਰੇ ਜਾਣਦੇ ਆਂ ਕਿ ਹੁਸ਼ਿਆਰਪੁਰ ਕੁਝ ਦਿਨੀ ਜਿਹੜਾ ਇੱਥੇ ਰੱਖਿਓ ਇੱਕ ਪਤਵাসী ਵੱਲੋਂ ਮਾਸੂਮ 5 ਸਾਲ ਦਾ ਬੱਚਾ ਹਰਜੀਤ ਨੇ ਜਿਹੜੀ ਆ ਦਰਿੰਦਗੀ ਭਰੇ ਤਰੀਕੇ ਦੇ ਨਾਲ ਹੱਤਿਆ ਕੀਤੀ ਗਈ ਆ ਉਹਦੇ ਸੰਬੰਧ ਦੇ ਵਿੱਚ ਇਹ ਅੱਜ ਉਸ ਮਾਸਤੇ ਨੂੰ ਰੱਖਿਆ ਗਿਆ ਕਿ ਇੱਥੇ ਜਿਹੜਾ ਪੰਜਾਬ ਦੇ ਵਿੱਚ ਤਸ ਦੇ ਆਦਤ ਦੇ ਅਸੀਂ ਆਏ ਸੀ ਆਪਣਾ ਰੁਦਗਾਤ ਕਰਨ ਦੇ ਲਈ ਪਰ ਇਹ ਇੰਨੀ ਜਿਆਦਾ ਅੱਗੇ ਵਧ ਗਏ ਆ ਕਿ ਸਾਡੇ ਗਲਮੇ ਨੂੰ ਹੱਥ ਪਾਉਣ ਲੱਗ ਗਏ ਆ ਇਹਨਾਂ ਨੂੰ ਰੋਕਣ ਦੇ ਲਈ ਅਸੀਂ ਅੱਜ ਜਿਹੜਾ ਕੱਲ ਹੁਸ਼ਿਆਰ ਪਸੂ ਹੁਸ਼ਿਆਰ ਪਸੂ ਮਾਰਚ ਕਰਨਿਆ ਸੀ ਤੇ ਅੱਜ ਟਾਂਡੇ ਵਿਖੇ ਸਮੂਹ ਟਾਂਡੇ ਸ਼ਹਿਰ ਦੀਆਂ ਜਿੰਨੀਆਂ ਵੀ ਜੱਥੇਬੰਦੀਆਂ ਚਾਹੇ ਰਾਜਨੀਤਿਕ ਧਾਰਮਿਕ ਸਮਾਜਿਕ ਕਿਸਾਨ ਜੱਥੇਬੰਦੀਆਂ ਜਿੰਨੀਆਂ ਵੀ ਸਭ ਨੇ ੜਲ ਕੇ ਆਪਦਾ ਦਿੱਤਾ ਉਹਦੇ ਵਿੱਚ ਅੱਜ ਦਾ ਜਿਹੜਾ ਮੁੱਖ ਏਜੰਡਾ ਹੋਏ ਸੀ ਕੇ ਪੰਜਾਬ ਦੇ ਵਿੱਚ ਜਿੰਨੇ ਵੀ ਪ੍ਰਵਾਸੀ ਬਾਹਰੋਂ ਆਉਂਦੇ ਆ ਰੋਜ਼ਗਾਰ ਦੇ ਲਈ ਉਹਨਾਂ ਨੂੰ ਇੱਥੇ ਜਿਹੜੀ ਆ ਜ਼ਮੀਨ ਜਿਹੜੀ ਆ ਨਾਲ ਲੈਣ ਦਿੱਤੀ ਜਾਵੇ ਪੰਜਾਬ ਸਰਕਾਰ ਜਿਹੜਾ ਬਾਬੇ ਪਿੰਡਾਂ ਦੀਆਂ ਪੰਚਾਇਤਾਂ ਜਿਹੜੀਆਂ ਆਈਡੀ ਕਾਰਦੀਆਂ ਉਹਨਾਂ ਨੂੰ ਅਪੀਲ ਕੀਤੀ ਹੈ ਕਿ ਤੁਸੀਂ ਆਪਣੇ ਆਪਣੇ ਪਿੰਡਾਂ ਦੇ ਵਿੱਚ ਮਤੇ ਪਾਓ ਕਿ ਇਹਨਾਂ ਨੂੰ ਇੱਥੇ ਰਹਿਸ ਜਿਹੜੀ ਪਦਮਾਨੈਂਟ ਨਹੀਂ ਦਿੱਤੀ ਜਾਏਗੀ ਇਹਨਾਂ ਦੀਆਂ ਵੋਟਾਂ ਨਹੀਂ ਬਣਾਈਆਂ ਜਾਣਗੀਆਂ ਇਦਾਂ ਹੀ ਐਮਸੀ ਕਾਉਂਸਲ ਨਗਰ ਕਾਉਂਸਲ ਜਿੰਨੀਆਂ ਵੀ ਹੈਗੀਆਂ ਸਾਰੀਆਂ ਸੁਭਾਵਾਂ ਨੂੰ ਇਹ ਬੇਨਤੀ ਕੀਤੀ ਆ ਕਿ ਆਪਣੇ ਆਪਣੇ ਤਰੀਕੇ ਦੇ ਨਾਲ ਆਪਣੀ ਜ਼ਿੰਮੇਵਾਰੀ ਆਪਣੇ ਫਰਜ਼ ਸਮਝਦੇ ਹੋਏ ਸਦਰਜਣ ਮਤੇ ਪਾਉਣ ਕਿ ਇਹਨਾਂ ਨੂੰ ਇੱਥੇ ਪੱਕੇ ਵਸਿੰਦੇ ਨਹੀਂ ਬਣਾਇਆ ਜਾਏਗਾ ਦੂਸਰੀ ਨੌਜਵਾਨਾਂ ਨੂੰ ਪੰਜਾਬ ਦੇ ਨਾਲ ਅਪੀਲ ਕੀਤੀ ਹੈ ਕਿ ਆਓ ਤੁਸੀਂ ਆਪਣਾ ਰੋਜ਼ਗਾਰ ਇੱਥੇ ਸੰਭਾਲੋ ਜਿੰਨਾ ਇਹਨਾਂ ਨੇ ਨਜਾਇਜ਼ ਕਬਜ਼ੇ ਕੀਤੇ ਹੋਏ ਆ ਉਹ ਪ੍ਰੋਸੀਜਨ ਅਪੀਲ ਕੀਤੀ ਕਿ ਉਹ ਹਟਾਏ ਜਾਣ ਤੇ ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਆਪਣਾ ਰੋਜ਼ਗਾਰ ਸੰਭਾਲੋ ਪਿੰਡਾਂ ਪਿੰਡਾਂ ਦੇ ਵਿੱਚ ਤੁਸੀਂ ਹੋਮ ਡਿਲੀਵਰੀ ਦੇ ਦਿਓ ਜਿੱਦਾਂ ਇਹ ਜਾਂਦੇ ਹਨ ਮੋਟਰਸਾਈਕਲ ਲੈ ਕੇ ਤੁਸੀਂ ਇੱਕ ਜਗ੍ਹਾ ਆਪਣਾ ਮਟੀਰੀਅਲ ਮੰਡੀ ਦੇ ਵਿੱਚੋਂ ਚਾਹੇ ਰਲ ਕੇ ਖਰੀਦੋ ਚਾਹੇ ਫਲ ਫਰੂਟ ਸਬਜ਼ੀਆਂ ਗਰੋਸਰੀ ਜੋ ਵੀ ਆ ਉਹ ਰਲ ਕੇ ਖਰੀਦੋ ਤੇ ਤੁਸੀਂ ਪਿੰਡਾਂ ਦੇ ਵਿੱਚ ਹੋਰ ਡਿਲੀਵਰੀ ਦਿਓ ਉਹਦੇ ਵਿੱਚ ਆਪਣੇ ਹੈਲਪਲਾਈਨ ਨੰਬਰ ਜਾਰੀ ਕਰੋ ਅਸੀਂ ਵੀ ਜਿਹੜੀ ਆ মিডিਆ ਨੂੰ ਉਹਨੂੰ ਜਿਹੜੀ ਉਹ ਆਵਾਜ਼ ਤੁਹਾਡੀ ਨੂੰ ਬੁਲੰਦ ਕਰਾਂਗੇ ਰਲ ਕੇ ਤੇ ਆਪਣੇ ਨੌਜਵਾਨਾਂ ਦੇ ਹੱਥ ਜਿਹੜਾ ਸਰਗਰਮ ਦਿੱਤਾ ਜਾਵੇ ਤੇ ਜਿੰਨੇ ਵੀ ਸਾਡੇ ਇੱਥੇ ਜ਼ਿੰਮੇਵਾਰ ਭਾਵਾਂ ਨੂੰ ਪਰਵਾਸੀਆਂ ਦੀ ਲੋੜ ਆ ਉਹ ਅਸੀਂ ਇਹ ਪੁਆਇੰਟ ਇਹ ਵੀ ਰੱਖਿਆ ਹੈ ਕਿ ਉਹਦੇ ਵਿੱਚ ਜਿੰਨੀਆਂ ਵੀ ਪਿੰਡਾਂ ਦੀਆਂ ਪੰਚਾਇਤਾਂ ਆ ਜਿਹੜੇ ਵੀ ਪਿੰਡਾਂ ਦੇ ਵਿੱਚ ਪਰਵਾਸੀ ਚਾਹੇ ਗੰਨੇ ਦੀ ਛਲਾਈ ਲਈ ਆਉਂਦੇ ਝੋਨੇ ਦੀ ਲਵਾਈ ਲਈ ਕਾਣੀ ਕੋਡ ਆਲੇ ਜਾਂ ਹੋਰ ਕਿਸੇ ਕੰਮ ਲਈ ਵੀ ਆਉਂਦੇ ਆ ਚਾਹੇ ਕੋਈ ਰਾਜ ਮਿਸਤੀ ਜਗਾ ਮੰਗਾਵੇ ਉਹਨਾਂ ਦੀ ਆਇਡੈਂਟੀਫਿਕੇਸ਼ਨ ਜਿਹੜੀ ਆ ਪਿੰਡ ਦੀ ਪੰਚਾਇਤ ਕੋਲ ਹੋਏਗੀ ਇਸੇ ਤਰ੍ਹਾਂ ਇਹ ਬਲੌਗ ਦੇ ਠਾਣੇ ਦੇ ਵਿੱਚ ਹੋਏਗੀ ਤੇ ਜਿਹੜੇ ਸ਼ਹਿਰ ਵਾਸੀ ਆ ਉਹਨਾਂ ਦੀ ਐਮਸੀ ਕੋਲ ਜਿਹੜੀ ਆ ਆਇਡੈਂਟੀਫਿਕੇਸ਼ਨ ਹੋਏਗੀ ਤੇ ਠਾਣੇ ਦੇ ਵਿੱਚ ਹੋਏਗੀ ਉਹਦੇ ਨਾਲ ਕ੍ਰਾਈਮ ਜਿਹੜਾ ਘਟੇਗਾ ਤੇ ਜਿੰਨੇ ਇੱਥੇ ਅਫਾਦਿਕ ਮੁਲਜ਼ਮ ਜਿਹੜੇ ਹੋ ਰਹੇ ਆ ਤੇ ਜਿਵੇਂ ਹੁਸ਼ਿਆਰਪੁਰ ਦੇ ਵਿੱਚ 2-10 ਦਿਨ ਤੋਂ ਵੱਧ ਪੱਸੋਂ ਜਿਹੜੇ ਜਦੋਂ ਸ਼ਾਪੇਮਾਰੀ ਹੋਏਗਾ ਤਾਂ ਉਹ 도ੜੇ ਆ। ਜਿਸ ਇਸ ਸਥਵਾਸੀ ਨੇ ਕਤਲ ਕੀਤਾ 7 ਸਾਲ ਪਹਿਲਾਂ ਵੀ ਉਹ ਜੋਤੀ ਦੇ ਵਿੱਚ ਗ੍ਰਿਪਟ ਕਰ ਗਿਆ। ਕ੍ਰਿਮਨਲ ਰਿਕਾਰਡ ਆ ਉਹਦਾ। ਤੇ ਇਹਨਾਂ ਦੀਆਂ ਜਿਹੜੀਆਂ ਵੋਟਾਂ ਆ ਪੰਜਾਬ ਦੇ ਵਿੱਚ ਕੱਟੀਆਂ ਜਾਂ ਜੋ ਦੀ ਨਾਗਰਿਕਤਾ ਇਹ ਲੈ ਬੈਠੇ ਆ। ਪੰਜਾਬ ਤੋਂ ਬਾਅਦ ਵੀ ਇਹਨਾਂ ਦੀਆਂ ਵੋਟਾਂ ਬਣੀਆਂ ਤੇ ਇੱਥੇ ਹੀ ਬਣਾ ਰਿਆ। ਖਾਸ ਕਰਕੇ ਜਿਹੜੀਆਂ ਰਾਜਨੀਤਿਕ ਵੋਟ ਬੈਂਕ ਵਾਲੀਆਂ ਪਾਰਟੀਆਂ ਆ ਉਹਨਾਂ ਨੂੰ ਇਹ ਅਪੀਲ ਆ ਕਿ ਪੰਜਾਬ ਦਾ ਬੇੜਾ ਕਰਕੇ ਨਾ ਗਰੋ ਤੁਹਾਡੇ ਇਸ ਇੱਕ ਕਦਮ ਨੇ ਪਹਿਲਾਂ ਹੀ ਪੰਜਾਬ ਦਾ ਮੇੜਾ ਇੰਨਾ ਗੜੇ ਕਰ ਦਿੱਤਾ ਕਿ ਸਾਡੇ ਗਲਵੇ ਨੂੰ ਜਿਹੜੇ ਪ੍ਰਵਾਸੀ ਹੱਥ ਪਾਉਣ ਲੱਗ ਗਏ ਆ ਜਿਹੜੇ ਆਪਣੇ ਨਿੱਜੀ ਮਫਾਦ ਦੇ ਲਈ ਕੋਟ ਬੈਂਕ ਬਣਾਉਣਾ ਪ੍ਰਵਾਸੀਆਂ ਦਾ ਬੰਦ ਕਰੋ ਨਹੀਂ ਤਾਂ ਪੰਜਾਬ ਦੀ ਨੌਜਵਾਨੀ ਜਾਗ ਚੁੱਕੀ ਹੈ ਨੇਪਾਲ ਵਾਲਾ ਹਾਲ ਜਿਹੜਾ ਆ ਫਿਰ ਲੀਡਰਾਂ ਦਾ ਵੀ ਫਿਰ ਕੀ ਲੱਗਦਾ ਕਿ ਹਿਮਾਚਲ ਦੀ ਤਰਜ਼ ਤੇ ਚ ਕਿਹਾ ਲਿਆ ਜਾਵੇ ਤੇ ਕਾਨੂੰਨ ਇੱਥੇ ਬਣਾਇਆ ਚਾਹੀਦਾ ਜੋ ਜ਼ਮੀਨ ਜ਼ਾਇਦ ਦਾ ਵੀ ਬਹੁਤ ਸਾਰੇ ਪ੍ਰਵਾਸੀ ਜਿਹੜੇ ਖਰੀਦਣ ਲਾਪੇ ਉਸ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੋਗੇ ਬਿਲਕੁਲ ਜੀ ਹਿਮਾਚਲ ਦੀ ਤਾਜ਼ ਦੇ ਉੱਤੇ ਜੇ ਹਿਮਾਚਲ ਦੇ ਵਿੱਚ ਉਹਨਾਂ ਦੀ ਗਵਰਨਮੈਂਟ ਇਹ ਮਤਾ ਪਾਸ ਕਰ ਸਕਦੀ ਹੈ ਕਿ ਇੱਥੇ ਗੈਰ ਹਿਮਾਚਲੀ ਕੋਈ ਜਿਹੜਾ ਜਗ੍ਹਾ ਨਹੀਂ ਲੈ ਸਕਦਾ ਤਾਂ ਪੰਜਾਬ ਗਵਰਨਮੈਂਟ ਨੂੰ ਜਿਹੜਾ ਆ ਇਹ ਮਤਾ ਪਾਉਣਾ ਚਾਹੀਦਾ ਤੇ ਅਸੀਂ ਉਹਦੇ ਵਿੱਚ ਪਿੰਡਾਂ ਦੀਆਂ ਪੰਚਾਇਤਾਂ ਨੂੰ ਤੇ ਸਾਰਿਆਂ ਨੂੰ ਇਹ ਗੱਲ ਕਹਿੰਦੇ ਆ ਕਿ ਤੁਸੀਂ ਪੰਚਾਇਤਾਂ ਦੇ ਮਤੇ ਪਾ ਕੇ ਆਪਣੇ ਆਪਣੇ ਸੈਕਟਰੀਆਂ ਨੂੰ ਵੀਡੀਓ ਦਫ਼ਤਰ ਨੂੰ ਪਹੁੰਚਦੇ ਕਰੋ ਤਾਂ ਕਿ ਪੰਜਾਬ ਸਰਕਾਰ ਦੇ ਵੀ ਹੱਥ ਮਜ਼ਬੂਤ ਕਰੀਏ ਕਿ ਉਹ ਮਤਾ ਪਾਉਣ ਦੇ ਵਿੱਚ ਕਾਮਯਾਬ ਹੋਵੇ ਉਹਦੇ ਉਸੇ ਵੀ ਪ੍ਰੈਸ਼ਰ ਨਾ ਹੋਵੇ ਸੈਂਟਰ ਦਾ ਜੇ ਅਸੀਂ ਇੱਧਰੋਂ ਪ੍ਰੈਸ਼ਰ ਪਾਵਾਂਗੇ ਤਾਂ ਸੈਂਟਰ ਉਹਦੇ ਉੱਤੇ ਪ੍ਰੈਸ਼ਰ ਨਾ ਪਾਵੇ ਉਹ ਕਹਿ ਸਕਦੀ ਸਰਕਾਰ ਗਵਰਨਮੈਂਟ ਚਾਹੇ ਉਹ ਆਪਾਂ ਚਾਹੇ ਅਕਾਲੀ ਦਲ ਹੈ ਕਾਂਗਰਸ ਸਾਹਿਬ ਜਿੰਨੇ ਵੀ ਨੁਮਾਇंदे ਸਰਕਾਰ ਦੇ ਵਿੱਚ 117-17 ਬੈਠੇ ਆ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੀਲਾ ਕਿ ਇਹ ਜਿਹੜਾ ਆ ਮਤਾ ਪਾਉਣ ਦੇ ਵਿੱਚ ਸਾਦੇ ਵੋਟ ਜਿਹੜੀ ਆ ਪੰਜਾਬ ਸਰਕਾਰ ਦੇ ਹੱਥ ਵਿੱਚ ਬਾਈ ਤੁਜੀ ਕਾ ਖਾਲਸਾ ਕੀ ਕਰਨਾ ਚਾਹੂਆ ਸਿੱਖ ਜੱਥੇਬੰਦੀਆਂ ਦਾ ਮਾਰਚ ਕੀਤਾ ਜਾ ਰਿਹਾ ਹੈ ਪ੍ਰਵਾਸੀ ਭਾਈ ਜਿਵੇਂ ਕਿ ਭਾਜੀ ਆ ਵੀ ਦੱਸਿਆ ਕਿ ਉਹਨੂੰ ਕਾਰਨ ਸਵੱਤੰਤਰ ਪੰਜਾਬ ਪਗਲਨ ਦਾ ਸ਼ੁਰੂ ਤੋਂ ਤਰਸਦੀ ਰਹੀ ਮਜਾਦ ਇੱਥੇ ਜਿੰਨੇ ਵੀ ਲੀਡਰ ਆਏ ਨੇ ਉਹਨਾਂ ਨੇ ਕਦੇ ਪੰਜਾਬਦਾਨੀ ਸੋਚਿਆ ਹਮੇਸ਼ਾ ਪੰਜਾਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਪੰਜਾਬੀਅਤ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਡਾ ਸਾਹਿਬ ਨੇ ਬੜੀ ਵਧੀਆ ਗੱਲ ਕੀਤੀ ਸੀ ਸਾਡਾ ਡੀਐਨਏ ਜਿਹੜਾ ਹੈ ਖਤਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਇਹ ਬੜੀ ਡੂਰੀ ਸਾਜ਼ਿਸ਼ ਹੈ ਸਾਨੂੰ ਇਸ ਤੋਂ ਬਾਹਰ ਨਿਕਲ ਕੇ ਮੈਂ ਸਾਰੀਆਂ ਪੋਲਿਟੀਕਲ ਪਾਰਟੀਆਂ ਨੂੰ ਇੱਕ ਕੋ ਪੋਲਿਟਿਕਲ ਅਜੈਂਡਾ ਨਹੀਂ ਹੈ ਪਾਰਟੀਆਂ ਤੋਂ ਉੱਪਰ ਉੱਠ ਕੇ ਆਪਾਂ ਪੰਜਾਬੀਅਤ ਪੰਜਾਬੀਆਂ ਨੂੰ ਮੋਰੀ ਰੱਖ ਕੇ ਤੇ ਆਪਾਂ ਇਹ ਸੋਚੀਏ ਕਿ ਅਸੀਂ ਕਰ ਕੀ ਰਹੇ ਹਾਂ ਕੀ ਸਾਡੇ ਤੇ ਉੱਤੇ ਤਰਵਾਸੀ ਹਾਵੀ ਹੋ ਰਹੇ ਨੇ ਇਹਨਾਂ ਦੀ ਦਿਨ ਬਦ ਦਿਨ ਗਿਣਤੀ ਵਧ ਰਹੀ ਹੈ ਸਿਰਫ ਇੱਕ ਵੋਟ ਬੈਂਕ ਵਾਸਤੇ ਪੰਚਾਇਤਾਂ ਪੰਚਾਇਤਾਂ ਵੀ ਜਾਣ ਬੁੱਝ ਕੇ ਮੈਂ ਪਿਛਲੀਆਂ ਪੰਚਾਇਤਾਂ ਨੂੰ ਵੀ ਦੇਖਿਆ ਹੁਣ ਦੀਆਂ ਵੀ ਦੇਖ ਰਿਹਾ ਬਹੁਤ ਸਾਰੇ ਸਰਪੰਚਾਂ ਨੇ ਬਹੁਤ ਸਾਰੇ ਐਮਸੀਆਂ ਨੇ ਵੋਟਾਂ ਸਿਰਫ ਇਸ ਕਰਕੇ ਇਹਨਾਂ ਦੀਆਂ ਬਣਾ ਦਿੱਤੀਆਂ ਕਿ ਸਾਡੀ ਜਿਹੜੀ ਵੋਟ ਬੈਂਕ ਆ ਵਾਜੇ ਪਰ ਇਹ ਨਹੀਂ ਸੋਚਿਆ ਕਿ ਗੱਲ ਨੂੰ ਇਹਦਾ ਰਿਜ਼ਲਟ ਕੀ ਹੋਵੇਗਾ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਖਾਸ ਕਰਕੇ ਪੰਜਾਬ ਸਰਕਾਰ ਨੂੰ ਸਾਡੇ ਅੰਮ੍ਰਿਤਸਰ ਸਾਹਿਬ ਕਿ ਇਹਨਾਂ ਦਾ ਜਿਹੜਾ ਹੈਗਾ ਇਹਨਾਂ ਦਾ ਵੈਰੀਫਿਕੇਸ਼ਨ ਕੀਤਾ ਜਾਵੇ ਦੇਖਿਆ ਜਾਵੇ ਕਿ ਜਿਹੜਾ ਇਹਨਾਂ ਚੋ ਕ੍ਰਿਮੀਨਲ ਹੈ ਅਸੀਂ ਅਸੀਂ ਇਹ ਨਹੀਂ ਕਹਿੰਦੇ ਕਿ ਜਿਹੜੇ ਬੰਦੇ ਬਾਹਰੋਂ ਆੜੇ ਕੰਮ ਕਰਨ ਵਾਸਤੇ ਉਹਨਾਂ ਨੂੰ ਆਉਣ ਨਾ ਦਿੱਤਾ ਜਾਵੇ ਇੱਥੇ ਜਿਹੜੇ ਕੰਮ ਕਰਨ ਆਉਂਦੇ ਨੇ ਸਹੀ ਤਰੀਕੇ ਨਾਲ ਰਹਿੰਦੇ ਨੇ ਸਾਨੂੰ ਉਹਨਾਂ ਤੇ ਕੋਈ ਇਤਰਾਜ਼ ਨਹੀਂ ਪਰ ਜਿਹੜੇ ਕ੍ਰਿਮੀਨਲ ਮਾਈਂਡਡ ਨੇ ਜਿਹੜੇ ਪੰਜਾਬ ਦਾ ਘਾਣ ਕਰ ਰਹੇ ਨੇ ਪੰਜਾਬੀਅਤ ਦਾ ਘਾਣ ਕਰ ਰਹੇ ਨੇ ਉਹਨਾਂ ਨੂੰ ਨਹੀਂ ਬਖਸ਼ਿਆ ਸਵਾਲ ਟੀਮਟ ਨੂੰ ਦਿੱਤਾ ਗਿਆ ਤੇ ਦੋ ਦਿਨ ਬਾਅਦ ਅਸੀਂ ਜੇ ਇਸ ਦਾ ਕੋਈ ਹੱਲ ਨਾ ਨਿਕਲਿਆ ਸਰਕਾਰ ਨੇ ਜਾਂ ਪ੍ਰਸ਼ਾਸਨ ਨੇ ਇਹਦਾ ਕੋਈ ਹੱਲ ਨਾ ਕੱਢਿਆ ਅਸੀਂ ਰਿੱਤੀ ਸਾਹਿਬ ਨੂੰ ਤੇ ਤੇ ਤਹਿਸੀਲਦਾਰ ਸਾਹਿਬ ਨੂੰ ਅਸੀਂ ਆਪਣਾ ਮੰਗ ਪੱਤਰ ਜਿਹੜਾ ਦਿੱਤਾ ਆ ਤੇ ਜੇ 2 ਦਿਨ ਦੇ ਵਿੱਚ ਵਿੱਚ ਇਹ ਇਹਨਾਂ ਦਾ ਕੋਈ ਹੱਲ ਨਾ ਸੋਚਿਆ ਗਿਆ ਤੇ ਫਿਰ ਅਸੀਂ ਜਿਹੜਾ ਹੈਗਾ ਇਸ ਮੁੱਹਮ ਨੂੰ ਥੋੜਾ ਵੱਡੇ ਲੈਵਲ ਤੇ ਦੇਖ ਕਰਾਂਗੇ ਤਾਂ ਕੀ ਕਹਿਣਾ ਚਾਹੋਗੇ ਜੋ ਅਕਸਰ ਹੀ ਮਾਮਲੇ ਜਿਹੜੇ ਹਤਿਆਚਾਰ ਦੇ ਹੋ ਰਿਹਾ ਪੰਜਾਬੀਆਂ ਤੇ ਉਰ ਕੀ ਕਹਿਣਾ ਚਾਹੋ ਜਹਾ ਧੀ ਹੋਵੇ ਜਾਂ ਪੁੱਤ ਹੋਵੇ ਸਤਿਗੁਰੂ ਦਾ ਵਾਹਿਗੁਰੂ ਜੀ ਦਾ ਖਾਲਸਾ ਥੋੜਾ ਮਾਣ ਸ਼ਿਰਕਤ ਅੱਜ ਸਾਡੀ ਟਾਂਡੇ ਦੇ ਵਿੱਚ ਇਕੱਤਰਤਾ ਜਿਹੜੀ ਇਸ ਨੂੰ ਕਿਸਾਨ ਮਜ਼ਦੂਰ ਤੇ ਸਮਾਜਿਕ ਜਥੇਬੰਦੀਆਂ ਦੀ ਉਹ ਜਿਹੜਾ ਇਸ ਵੇਲੇ ਪੰਜਾਬ ਦੇ ਜ਼ਿਲ੍ਹਾ ਹਿਆਰਪੁਰ ਦੇ ਵਿੱਚ ਇੱਕ ਬੱਚੇ ਦੇ ਨਾਲ ਪ੍ਰਵਾਸੀ ਵੱਲੋਂ ਬਹੁਤ ਦਰਿੰਦਗੀ ਵਾਲਾ ਜਿਹੜਾ ਉਕਾਰ ਕੀਤਾ ਗਿਆ ਉਹਦੇ ਨਾਲ ਪੰਜਾਬ ਦੇ ਵਿੱਚ ਸਮੂਹ ਭਾਈਚਾਰੇ ਤੇ ਪੰਜਾਬੀਆਂ ਦੇ ਹਿਰਦੇ ਵਲੁੰਧਰੇ ਗਏ ਹੈ ਔਰ ਇੱਕ ਰੋ ਹੈ ਉਹਨਾਂ ਪ੍ਰਵਾਸੀਆਂ ਦੇ ਖਿਲਾਫ ਅਸੀਂ ਅੱਜ ਇਹ ਜਿਹੜਾ ਰੋਸ ਮਾਰਚ ਇਸ ਕਰਕੇ ਕਰਦੇ ਆ ਕਿ ਇਹਨਾਂ ਦਾ ਸਾਡੇ ਪੰਜਾਬੀਆਂ ਨਾਲੋਂ ਵਿਹਾਰ ਵੱਖਰਾ ਹੈ ਸਮਝ ਵੱਖਰੀ ਹੈ ਰਹਿਣੀ ਸਹਿਣੀ ਵੱਖਰੀ ਹੈ ਲਗਾਤਾਰ ਇਹ ਕ੍ਰਿਮੀਨਲ ਐਕਟੀਵਿਟੀਜ਼ ਕਰ ਰਹੇ ਆ ਅਸੀਂ ਪੰਜਾਬ ਸਰਕਾਰ ਨੂੰ ਤੋਂ ਇਹ ਮੰਗ ਕਰਦੇ ਆ ਕਿ ਇਹਨਾਂ ਦੇ ਉੱਤੇ ਫਮਾਚਲ ਦੀ ਤਰਜ਼ ਦੇ ਉੱਤੇ ਕਾਨੂੰਨ ਬਣਾ ਕੇ ਪਾਬੰਦੀ ਲਾਈ ਜਾਵੇ ਤਾਂ ਕਿ ਇਹ ਪੰਜਾਬ ਦੀ ਧਰਤੀ ਸ਼ਾਮਲਾਟ ਨਹੀਂ ਹੈ ਜਿਹੜਾ ਆਇਆ ਕਿ ਇਸ ਧਰਤੀ ਤੇ ਆਪਣਾ ਦਾਵਾ ਪੇਸ਼ ਕਰੇ ਪੰਜਾਬ ਦੀ ਧਰਤੀ ਪੰਜਾਬੀਆਂ ਦੀ ਹੈ ਤੇ ਪੰਜਾਬ ਦੇ ਵਿੱਚ ਜੇਕਰ ਇਸ ਤਰ੍ਹਾਂ ਦੇ ਅਪਰਾਧ ਨੂੰ ਰੱਖ ਪਾਉਣੀ ਹੈ ਤੇ ਸਰਕਾਰ ਨੂੰ ਇਹ ਬਦਲਾ ਕਰਨਾ ਪਵੇਗਾ ਤੇ ਉਸ ਬੱਚੇ ਵਾਸਤੇ ਇਨਸਾਫ ਦੀ ਮੰਗ ਕਰਦੇ ਹਾਂ ਜੇ ਸਰਕਾਰ ਇਨਸਾਫ ਨਹੀਂ ਦਿੰਦੀ ਤੇ ਜੇ ਕਿਸੇ ਵੀਰ ਨੇ ਇਹਨਾਂ ਦੇ ਖਿਲਾਫ ਖਾਲਸਾ ਹੀ ਰਵਾਇਤਾਂ ਮੁਤਾਬਕ ਕੋਈ ਐਕਸ਼ਨ ਲੈ ਲਿਆ ਤੇ ਫਿਰ ਇਹਨਾਂ ਨੇ ਸਾਨੂੰ ਵੱਖ-ਵੱਖ ਨਾ ਦੇਣੇ ਆ ਵੱਖ-ਵੱਖ ਸਾਡੇ ਜਿਹੜੇ ਆ ਇਹਨਾਂ ਨੂੰ ਸਾਨੂੰ ਵੱਖ-ਵੱਖ ਧਰਾਂ ਨਾਲ ਜੋੜਨਾ ਹੈ ਤੋਂ ਅਸੀਂ ਇਹ ਆਖ ਕਰਦੇ ਆ ਕਿ ਸਰਕਾਰ ਨੂੰ ਇਹ ਸਮਝਾਉ ਸਰਕਾਰ ਦੀਆਂ ਅੱਖਾਂ ਖੋਲਣਗੇ ਖੋਲਣਗੇ ਇਸ ਤਰ੍ਹਾਂ ਦੇ ਰੋਸ ਪ੍ਰਦਰਸ਼ਨ ਪਿੰਡਾਂ ਦੀਆਂ ਪੰਚਾਇਤਾਂ ਨੂੰ ਬੇਨਤੀ ਹੈ ਕਿ ਤੁਸੀਂ ਆਪ ਦੇ ਪਿੰਡਾਂ ਦੇ ਵਿੱਚ ਇਹਨਾਂ ਪਰਵਾਸੀਆਂ ਦੇ ਖਿਲਾਫ ਇਹਨਾਂ ਨੂੰ ਆਇਡੈਂਟੀਫਾਈ ਕਰਕੇ ਇਹਨਾਂ ਦੇ ਖਿਲਾਫ ਕਦਮ ਪਾਉ ਤਾਂ ਕਿ ਇਹਨਾਂ ਨੂੰ ਜਿਹੜਾ ਆ ਉਹ ਪਹਿਲਾਂ ਇਹ ਮੋਟਰਾਂ ਤੇ ਰਹਿੰਦੇ ਹੁੰਦੇ ਸੀ ਹੁਣ ਇਹ ਤੁਹਾਡੇ ਘਰਾਂ ਚ ਆ ਕੇ ਬਣ ਗਏ ਤੇ ਘਰਾਂ ਤੋਂ ਬਾਹਰ ਇਹਨਾਂ ਨੇ ਤੁਹਾਡੀਆਂ ਇੱਜ਼ਤਾਂ ਤੁਹਾਡੇ ਬੱਚਿਆਂ ਨੂੰ ਹੱਥ ਪਾਉਣਾ ਸ਼ੁਰੂ ਕਰ ਦਿੱਤਾ ਤਾਂ ਅੱਜ ਦੇ ਰੋਸ ਮਾਰਚ ਦੇ ਵਿੱਚ ਸਰਕਾਰ ਨੂੰ ਇੱਕ ਚਤਾਵਨੀ ਵੀ ਹੈ ਤੇ ਇਹ ਮੰਗ ਵੀ ਹੈ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਨਿਮਾਚਲ ਦੀ ਤਰ੍ਹਾਂ ਦੇ ਇੱਕ ਕਾਨੂੰਨ ਬਣਾਇਆ ਜਾਵੇ ਤਾਂ ਕਿ ترقی ਜਿਹੜੀ ਹੈ ਇੱਥੇ ਦੇ ਵਾਰਸ ਜਿਹੜੇ ਆ ਇਹ ਖੁੱਲ ਕੇ ਆਸਾਨੀ ਨਾਲ ਤੇ ਆਜ਼ਾਦੀ ਨਾਲ ਜੀ ਸਕਣ